ਜਿੱਥੇ ਦੇਸ਼ ਭਰ ਦੇ ਵਿੱਚ 15 ਅਗਸਤ ਬੜੀ ਖੁਸ਼ੀ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਧੂਰੀ ਦੇ ਇੱਕ ਚੈਤਨਿਆ ਸਕੂਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਬੜਾ ਕਲਾਕਾਰੀ ਨਾਲ ਜਿਹੜਾ ਇਹ ਤਿਉਹਾਰ ਹੈ 15 ਅਗਸਤ ਦਾ ਮਨਾਇਆ ਜਾ ਰਿਹਾ। ਸਾਡੇ ਨਾਲ ਕੁਝ ਸਕੂਲ ਦੇ ਅਧਿਆਪਕ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਮੈਡਮ, ਕਿਸ ਤਰ੍ਹਾਂ ਇਹ ਜਿਹੜਾ ਸਕੂਲ ਦੇ ਵਿੱਚ ਤੁਸੀਂ ਮਨਾ ਰਹੇ ਹੋ, ਕੀ ਕਹਿਣਾ ਹੁੰਦਾ ਇਸ ਬਾਰੇ?
ਦੇਖੋ, ਤੁਸੀਂ ਹੁਣ ਦੇਖ ਕੇ ਆਏ ਸਾਡੇ ਸਕੂਲ ਦੇ ਪ੍ਰਾਂਗਣ ਵਿੱਚ ਅਸੀਂ ਜਿਹੜਾ ਤਿਉਹਾਰ ਮਨਾ ਰਹੇ ਹਾਂ, ਇਹ 79th ਆਜ਼ਾਦੀ ਦਿਹਾੜਾ ਹੈ ਜਿਹੜਾ ਸਾਡੇ ਬੱਚਿਆਂ ਦੇ ਵਿੱਚ ਮਨਾਇਆ ਜਾ ਰਿਹਾ। ਛੋਟੇ ਛੋਟੇ ਬੱਚੇ ਜਿਹੜੇ ਫਰੀਡਮ ਫਾਈਟਰ, ਜਿਹੜੇ ਆਪਣੇ ਭਗਤ ਸਿੰਘ ਹੋਏ, ਸੁਖਦੇਵ, ਰਾਜਗੁਰੂ, ਗਾਂਧੀ ਜੀ, ਇਹਨਾਂ ਦਾ ਜੋ ਮਹੱਤ ਯੋਗਦਾਨ ਰਿਹਾ, ਉਹਨਾਂ ਨੂੰ ਪੇਸ਼ ਕਰ ਰਹੇ ਨੇ ਸਟੇਜ ਉੱਤੇ। ਉਹਨਾਂ ਦੀ ਕਵਿਤਾਵਾਂ ਸੁਣਾ ਰਹੇ ਨੇ, ਉਹਨਾਂ ਦੇ ਭਾਸ਼ਣ ਦੇ ਰਹੇ ਨੇ ਵੀ ਜਿਵੇਂ ਜਿਵੇਂ ਉੱਥੇ ਬੀਤਿਆ, ਆਪਣੇ ਪਿਛਲੇ ਵਾਲੇ ਸਮੇਂ ਵਿੱਚ ਜਿਵੇਂ ਬੀਤਿਆ, ਉਹਨੂੰ ਅਸੀਂ ਯਾਦ ਕਰ ਰਹੇ ਹਾਂ। ਅਤੇ ਅਸੀਂ ਇਹਨੂੰ ਖੁਸ਼ੀ ਦੇ ਰੂਪ ਵਿੱਚ ਵੀ ਮਨਾ ਰਹੇ ਹਾਂ, ਕਿਉਂਕਿ ਇੰਨੇ ਸਾਲ ਇੱਕ ਗੁਲਾਮੀ ਲੈਣ ਤੋਂ ਬਾਅਦ ਅਸੀਂ ਆਪਣੀ ਆਜ਼ਾਦੀ ਨੂੰ ਪਾਇਆ ਅਤੇ ਇਹ ਆਜ਼ਾਦੀ ਪਾਉਣ ਲਈ ਜਿਹੜੇ ਜਿਹੜੇ ਅਸੀਂ ਯੋਗਦਾਨ ਦਿੱਤੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਅਤੇ ਆਜ਼ਾਦੀ ਨੂੰ ਚੰਗੇ ਤਰੀਕੇ ਨਾਲ ਮਨਾਉਣ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਅੱਛੇ ਨਾਗਰਿਕ ਬਣ ਜਾਣ।
ਮੈਡਮ, ਗੱਲ ਕੀਤੀ ਹੈ ਵੀ ਤੁਹਾਡੇ ਸਕੂਲ ਦੇ ਵਿੱਚ ਚੈਤਨਿਆ ਸਕੂਲ ਦੀਆਂ ਕਿੰਨੀਆਂ ਸੰਸਥਾਵਾਂ ਚੱਲ ਰਹੀਆਂ ਨੇ ਇਸ ਟਾਈਮ?
ਦੇਖੋ, ਜੇ ਤੁਸੀਂ ਗੱਲ ਕਰੋ, ਚੈਤਨਿਆ ਸਕੂਲ ਇੱਕ ਟੈਕਨੋ ਕਰਿਕੂਲਮ ਬੇਸਡ ਸਕੂਲ ਹੈ। ਇੱਕ ਇਹ ਆਲ ਓਵਰ ਇੰਡੀਆ ਵਿੱਚ ਇਹਦੀਆਂ 1000 ਤੋਂ ਵੱਧ ਬ੍ਰਾਂਚਿਸ ਨੇ ਅਤੇ ਇਹ ਪੰਜਾਬ ਵਿੱਚ ਹੀ ਇਹਦੇ 28 ਸਕੂਲ ਨੇ। ਅਲੱਗ-ਅਲੱਗ ਪ੍ਰਾਂਤਾਂ, ਅਲੱਗ-ਅਲੱਗ ਸਟੇਟ ਵਿੱਚ ਦੇ ਡਿਫਰੈਂਟ ਡਿਫਰੈਂਟ ਬ੍ਰਾਂਚਿਸ ਨੇ ਅਤੇ ਆਪਾਂ ਪੂਰੇ ਪੰਜਾਬ, ਪੂਰੇ ਭਾਰਤ ਦੀ ਗੱਲ ਕੀਤੀ, 1000 ਤੋਂ ਵੱਧ ਇਹਨਾਂ ਦੇ ਸਕੂਲਸ ਨੇ, ਕੈਂਪਸ ਨੇ, ਕਾਲਜ ਨੇ ਅਤੇ ਇੰਸਟੀਚਿਊਟਸ ਵੀ ਨੇ।
ਕਿਸ ਤਰ੍ਹਾਂ ਮਤਲਬ ਕਿ ਬੱਚਿਆਂ ਨੂੰ ਜਿਹੜੀ ਸਿੱਖਿਆ ਦਿੰਦੇ ਹੋ, ਕਿਸ ਤਰ੍ਹਾਂ ਦਿੰਦੇ ਹੋ? ਮਤਲਬ ਕਿ ਕਦੇ 700 ਸਕੂਲ ਚੱਲਦੇ ਨੇ, ਪੰਜਾਬ 'ਚ ਕਈ ਬ੍ਰਾਂਚਾਂ ਚੱਲਦੀਆਂ ਨੇ, ਕਿਸ ਤਰ੍ਹਾਂ ਸਟੱਡੀ ਕਰਵਾਈ ਜਾਂਦੀ ਹੈ ਇਸ ਤਰ੍ਹਾਂ?
ਦੇਖੋ, ਇਹਦੇ ਅਸੀਂ ਅਲੱਗ-ਅਲੱਗ ਪੈਟਰਨ ਨੇ। ਜਿਵੇਂ ਆਪਾਂ ਗੱਲ ਕਰੀਏ ਇੱਕ pre primary, primary, high school, PU college, ਇਹਨਾਂ ਦੇ ਅਲੱਗ-ਅਲੱਗ ਸੈਗਮੈਂਟਸ ਨੂੰ ਅਸੀਂ ਡਿਵਾਈਡ ਕੀਤਾ ਹੋਇਆ ਹੈ। ਪ੍ਰੀ ਪ੍ਰਾਇਮਰੀ ਦੀ class nursery, LKG, UKG, primary grade 1 to 5, ਇਹ ਪੂਰੇ ਅਸੀਂ ਨੂੰ ਇਹਨੂੰ ਅਸੀਂ K5 ਬੋਲਦੇ ਹਾਂ। ਪੂਰੇ K5 ਨੂੰ ਅਸੀਂ ਐਕਟੀਵਿਟੀ ਬੇਸਡ ਹੀ ਪੜ੍ਹਾਇਆ ਜਾਂਦਾ ਬੱਚਿਆਂ ਨੂੰ, ਸੋ that ਕਿ ਜਿਹੜੇ ਬੱਚੇ ਨੇ, ਪਹਿਲਾਂ ਦੇ ਟਾਈਮ ਵਿੱਚ ਅਸੀਂ ਸਿਰਫ ਕਿਤਾਬੀ ਸਿੱਖਿਆ ਹੀ ਦਿੰਦੇ ਸੀ, ਜਿਸ ਨਾਲ ਬੱਚਿਆਂ ਦਾ ਮਾਨਸਿਕ ਵਿਕਾਸ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦਾ ਸੀ। ਲੇਕਿਨ ਇਹਦੇ ਵਿੱਚ ਕਿਤਾਬੀ ਸਿੱਖਿਆ ਦੇ ਨਾਲ ਨਾਲ ਉਹਨਾਂ ਦੇ ਡਿਵੈਲਪਮੈਂਟ ਸਕਿੱਲਸ ਨੂੰ ਇੰਪਰੂਵ ਕੀਤਾ ਜਾਂਦਾ, ਵੀ ਜਾਣੀ ਕਿ ਉਹਨਾਂ ਸੋਚਣ ਸਮਝਣ ਦੀ ਸ਼ਕਤੀ, ਉਹਨਾਂ ਦੇ ਗਰੋਸ ਮੋਟਰ ਸਕਿੱਲਸ ਨੂੰ ਇੰਪਰੂਵ ਕੀਤਾ ਜਾਂਦਾ, ਸੋ that ਕਿ ਉਹ ਆਪਣੇ ਪ੍ਰੈਕਟੀਕਲ ਲਰਨਿੰਗ ਨੂੰ ਇੰਪਲੀਮੈਂਟ ਕਰ ਪਾਉਣ ਅਤੇ ਚੀਜ਼ਾਂ ਨੂੰ ਰੱਟੇ ਲਗਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਲਾਈਫ ਟਾਈਮ ਤੱਕ ਉਹ ਚੀਜ਼ਾਂ ਨੂੰ ਯਾਦ ਰੱਖਣ ਅਤੇ ਉਹਨਾਂ ਨੂੰ ਅਪਣਾ ਸਕਣ।
ਮੈਮ, ਗੱਲ ਕੀਤੀ ਆ ਵੀ ਤੁਹਾਡੀ ਸੰਸਥਾਵਾਂ ਵੱਲੋਂ ਇੱਕ ਟਿਊਸ਼ਨ ਸੈਂਟਰ ਨਹੀਂ ਖੋਲ੍ਹਿਆ ਜਾਂਦਾ, ਜੋ ਟਿਊਸ਼ਨ ਪੜ੍ਹਾਉਂਦੇ ਟੀਚਰ, ਉਹਨਾਂ ਦੇ ਸਕੰਜਾ ਕੱਸਿਆ, ਪੂਰਾ ਸਕੰਜਾ ਕੱਸਿਆ ਜਾਂਦਾ ਵੀ ਟਿਊਸ਼ਨ ਨਹੀਂ, ਉਹ ਸਕੂਲਾਂ ਦੇ ਵਿੱਚ ਹੀ ਟਿਊਸ਼ਨ ਪੜ੍ਹਾਈ ਜਾਂਦੀਆਂ ਨੇ।
ਹਾਂਜੀ।
ਉਹਨਾਂ ਨੂੰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਇਸ ਪ੍ਰਤੀ?
ਦੇਖੋ, ਅਸੀਂ ਜਿਹੜੇ ਟਿਊਸ਼ਨ ਸਿਸਟਮ ਹੈ, ਇੱਕ ਤਾਂ ਪਹਿਲੀ ਗੱਲ ਐਜ਼ ਏ ਜੇ ਆਪਾਂ ਨੋਰਮਲ ਤਰੀਕੇ ਨਾਲ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਇੱਕ ਨਾਗਰਿਕ ਹੈ ਜਾਂ ਫਿਰ ਪੈਰੈਂਟਸ ਲਗਾ ਲਓ, ਮਾਪੇ ਨੇ, ਸਾਰਿਆਂ ਦਾ ਆਪਾਂ ਇਕਨੋਮਿਕਲੀ ਸਟੇਟਸ ਸੇਮ ਨਹੀਂ ਹੁੰਦਾ। ਕਈ ਪੈਸੇ ਜ਼ਿਆਦਾ ਖਰਚ ਕਰ ਸਕਦੇ ਨੇ, ਕਈ ਆਪਣੇ ਨੋਰਮਲ ਤਰੀਕੇ ਨਾਲ ਕਰ ਸਕਦੇ ਨੇ। ਜੇ ਉਹ ਇੱਕ ਸਕੂਲ ਨੂੰ ਇੱਕ ਮੰਥਲੀ ਫੀਸ ਪੇ ਕਰ ਰਹੇ ਨੇ ਅਤੇ ਪੇ ਕਰਨ ਤੋਂ ਬਾਅਦ ਵੀ ਬੱਚੇ ਨੂੰ ਅਗਰ ਘਰੇ ਜਾ ਕੇ ਟਿਊਸ਼ਨ 'ਤੇ ਜਾਣਾ ਪੈਂਦਾ ਉਹੀ ਚੀਜ਼ਾਂ ਸੇਮ ਸਿੱਖਣ ਲਈ, ਤਾਂ ਮੈਨੂੰ ਲੱਗਦਾ ਕਿ ਇਹਦਾ ਕੋਈ ਪ੍ਰੋਪਰ ਤਰੀਕੇ ਨਾਲ ਯੂਟੀਲਾਈਜ਼ ਨਹੀਂ ਹੁੰਦਾ। ਅਸੀਂ ਸਕੂਲ ਵਿੱਚ ਤਾਂ ਹੀ ਬੈਨ ਕਰਦੇ ਹਾਂ ਕਿ ਟਿਊਸ਼ਨਸ ਨਹੀਂ ਲੈਣਾ, ਕਿਉਂਕਿ ਸਾਡੇ ਸਕੂਲ ਦਾ ਜੋ ਸਟਰਕਚਰ ਹੈ, ਟਾਈਮਿੰਗ ਡਿਊਰੇਸ਼ਨ ਹੈ, ਉਹ ਇੰਨਾ ਐਕਸਪੈਂਡ ਕੀਤਾ ਹੋਇਆ ਕਿ ਜਿਹੜਾ ਬੱਚੇ ਨੂੰ ਸਕੂਲ ਵਿੱਚ ਪੜ੍ਹਾਇਆ ਜਾਂਦਾ ਹੈ, ਟੀਚਰਸ ਲਾਸਟ ਦੇ ਦੋ ਪੀਰੀਅਡ ਹੁੰਦੇ ਨੇ ਜਿਹਨੂੰ ਅਸੀਂ ਸਟੱਡੀ ਆਵਰਸ ਕਹਿੰਦੇ ਹਾਂ, ਉਹਦੇ ਵਿੱਚ ਹੀ ਉਹਨਾਂ ਨੂੰ ਰਿਵਾਈਜ਼ ਕਰਾਇਆ ਜਾਂਦਾ ਹੈ, ਕਿਉਂਕਿ ਸਾਰੇ ਪੇਰੈਂਟਸ ਪੜ੍ਹੇ ਲਿਖੇ ਨਹੀਂ ਹੁੰਦੇ, ਹੈ ਨਾ, ਸਾਰੇ ਬੱਚਿਆਂ ਦੀ ਮੈਂਟੈਲਿਟੀ ਸੇਮ ਨਹੀਂ ਹੁੰਦੀ। ਜਿਹੜਾ ਸਕੂਲ ਵਿੱਚ ਪੜ੍ਹਾਇਆ ਜਾਂਦਾ ਸ਼ਾਇਦ ਉਹ ਘਰ ਤੱਕ ਇੰਪਲੀਮੈਂਟ ਨਹੀਂ ਹੁੰਦਾ, ਤਾਂ ਕਿ ਪੇਰੈਂਟਸ ਉੱਤੇ ਬਰਡਨ ਘੱਟ ਪੈ ਕੇ ਇਹ ਸਾਰਾ ਕੁਝ ਟੀਚਰਸ ਦੁਆਰਾ, ਸਾਡੇ ਕਰਿਕੂਲਮ ਦੇ ਦੁਆਰਾ ਹੀ ਸਕੂਲ ਵਿੱਚ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਸਿਖਾਇਆ ਜਾਂਦਾ ਤਾਂ ਉਹਨਾਂ ਨੂੰ ਪ੍ਰੈਕਟੀਕਲ ਕਰਾਇਆ ਜਾਂਦਾ ਹੈ।
ਗੱਲ ਕੀਤੀ ਹੈ ਵੀ ਖੇਡਾਂ ਪ੍ਰਤੀ, ਖੇਡਾਂ ਮਤਲਬ ਕਿ ਖੇਡਾਂ ਕਿਸ ਤਰ੍ਹਾਂ, ਮਤਲਬ ਕਿ ਬੱਚੇ ਸਕੂਲ ਦੇ ਵਿੱਚ ਕੀ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾਂਦਾ ਪੜ੍ਹਾਈ ਦੇ ਨਾਲ ਨਾਲ, ਕਿ ਖੇਡਾਂ ਨਹੀਂ ਕਰਵਾਈ ਜਾਂਦੀਆਂ?
ਨਹੀਂ ਜੀ, ਬਿਲਕੁਲ ਕੀਤਾ ਜਾਂਦਾ ਹੈ ਖੇਡਾਂ। ਚਾਹੇ ਤੁਸੀਂ ਹੁਣ ਦੇਖੋ ਜਿਹੜੀਆਂ ਆਪਣੀਆਂ ਹੁਣ ਖੇਡ ਪੰਜਾਬ ਦੀਆਂ ਹੋਈਆਂ ਸੀ, ਜਿਹਦੇ ਵਿੱਚ ਹਾਈ ਸਕੂਲ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਅਲੱਗ-ਅਲੱਗ ਟੀਮਾਂ ਵੀ ਗਈਆਂ, ਕਬੱਡੀ, ਖੋ ਖੋ, table tennis, badminton, chess, carrom, ਇਹਦੇ ਵਿੱਚੋਂ ਅਲੱਗ-ਅਲੱਗ ਹਰ ਤਰ੍ਹਾਂ ਦੀ ਕੈਟਾਗਰੀ ਵਿੱਚ ਸਾਡੇ ਬੱਚੇ ਗਏ ਅਤੇ gold medal, silver medal, bronze medal, ਹਰ ਤਰ੍ਹਾਂ ਦੇ ਮੈਡਲਸ ਲੈ ਕੇ ਆਏ ਨੇ, ਜਿਹੜੇ ਹੁਣ ਬੱਚੇ ਕੁਆਲੀਫਾਈਡ ਕਰ ਚੁੱਕੇ ਨੇ ਡਿਸਟ੍ਰਿਕਟ ਲੈਵਲ ਲਈ, ਅਤੇ ਉਹਨਾਂ ਲਈ ਸਾਡੇ ਅਲੱਗ-ਅਲੱਗ ਕੋਚ ਵੀ ਨੇ ਸਕੂਲ ਵਿੱਚ ਜਿਹੜਾ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਅਤੇ ਹੁਣ ਉਹ ਡਿਸਟ੍ਰਿਕਟ ਲੈਵਲ 'ਤੇ ਵੀ ਲੜਨਗੇ। ਅਤੇ ਜਿਵੇਂ ਆਪਾਂ ਗੱਲ ਕਰੀਏ ਪ੍ਰਾਇਮਰੀ ਦੀ, ਪ੍ਰਾਇਮਰੀ ਦੇ ਵੀ ਹੁਣ ਖੇਡਾਂ ਪੰਜਾਬ ਦੀਆਂ ਸਟਾਰਟ ਹੋਣ ਵਾਲੀਆਂ ਨੇ ਅਤੇ ਉਹਦੇ ਵਿੱਚ ਵੀ ਅਸੀਂ ਪ੍ਰਾਇਮਰੀ ਦੇ ਬੱਚੇ ਲੈ ਕੇ ਜਾਵਾਂਗੇ। ਇਹ ਤਾਂ ਚਲੋ ਆਪਣੇ ਪੰਜਾਬ ਲੈਵਲ ਦੀ ਖੇਡਾਂ ਹੋ ਗਈਆਂ, ਅਤੇ ਇਹ ਜੇ ਆਪਾਂ ਕਰਿਕੂਲਮ ਦੇ ਨਾਲ ਕਹੀਏ, ਸਾਡੇ ਅਲੱਗ-ਅਲੱਗ ਦੋ ਦੋ ਤਿੰਨ ਤਿੰਨ ਪੀਰੀਅਡ ਵੀਕ ਵਾਈਜ਼ ਅਸੀਂ ਸਪੈਸ਼ਲ ਖੇਡਾਂ ਲਈ ਦਿੱਤੇ ਗਏ ਨੇ ਕਿ ਫਿਜ਼ੀਕਲ ਵਿਕਾਸ ਐਜੂਕੇਸ਼ਨ ਦੇ ਵਿਕਾਸ ਨਾਲ ਹੋਣਾ ਬਹੁਤ ਜ਼ਰੂਰੀ ਹੈ। ਜੇ ਫਿਜ਼ੀਕਲ ਐਕਟੀਵਿਟੀ ਹੈ, ਬੱਚਾ ਐਕਟਿਵ ਹੈ, ਤਾਂ ਹੀ ਉਹਦਾ ਮੈਂਟਲ ਡਿਵੈਲਪਮੈਂਟ ਹੋਊਗਾ।
ਇਹ ਸਨ ਧੂਰੀ ਸ਼੍ਰੀ ਚੈਤਨਿਆ ਸਕੂਲ ਦੇ ਅਧਿਆਪਕ, ਜਿਨ੍ਹਾਂ ਦਾ ਕਹਿਣਾ ਹੈ ਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵੱਲ ਵੀ ਉਤਸ਼ਾਹਿਤ ਕੀਤਾ ਜਾਂਦਾ ਹੈ, ਤਾਂ ਜੋ ਬੱਚੇ ਖੇਡਾਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਖੇਡ ਕੇ ਆਪਣੇ ਦੇਸ਼ ਅਤੇ ਪੰਜਾਬ ਦਾ ਤੇ ਮਾਪਿਆਂ ਦਾ ਨਾਮ ਹੈ ਜਿਹੜਾ ਰੋਸ਼ਨ ਕਰ ਸਕਣ। ਕੈਮਰਾ ਪਰਸਨ ਅਰਵਿੰਦਰ ਚੋਲੀ ਨਾਲ ਦਵਿੰਦਰ ਖੀਪਲ, ਧੂਰੀ।